ਸੋ ਇੱਕ ਵਾਰ ਫੇਰ ਅਸੀਂ ਪ੍ਰੋਗਰਾਮ ਲੈ ਕੇ ਆ ਗਏ ਆਂ, ਭੁੱਲ ਗਏ ਲੋਕ ਬਾਤਾਂ ਪਾਉਣੀਆਂ। ਬਹੁਤ ਪਿਆਰ ਦਿੰਦੇ ਆ ਤੁਸੀਂ ਤੇ ਸਾਨੂੰ ਬਹੁਤ ਚੰਗਾ ਲੱਗਦਾ।
ਹਾਂਜੀ।
ਤੇ ਹੁਣ ਸਭ ਤੋਂ ਪਹਿਲਾਂ ਅਸੀਂ ਦਿੰਦੇ ਆਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ, ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲੱਗੇ ਡੱਕੇ, ਸਾਰਾ ਟੱਬਰ ਸੌਂ ਗਿਆ ਤੇ ਮਾਮਾ ਚੜ੍ਹ ਗਿਆ ਯੱਕੇ।
ਯੱਕੇ।
ਹੁਣ ਤੁਸੀਂ ਆਪ ਸੋਚੋ ਵੀ ਮਾਮਾ ਕੌਣ ਆ? ਹੈ ਨਾ, ਬੱਚਿਆਂ ਦਾ ਮਾਮਾ ਆਪਾਂ ਕਹਿੰਦੇ ਨਾ, ਉਹ ਦੇਖੋ ਮਾਮਾ।
ਚੰਦ ਮਾਮਾ।
ਹੈ ਨਾ, ਉਹ ਮਾਮਾ ਰਾਤ ਨੂੰ ਹੀ ਆਉਂਦਾ ਆ, ਦਿਨੇ ਨਹੀਂ ਆਉਂਦਾ।
ਦਿਨੇ ਨਹੀਂ ਆਉਂਦਾ।
ਇਸ ਲਈ ਨਾ ਇਹਦਾ ਜਵਾਬ ਹੈਗਾ ਜੀ ਚੰਦਰਮਾ।
ਚੰਦਰਮਾ। ਸੋ ਹੁਣ ਆਪਾਂ ਦੱਸਦੇ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਪਰਮ ਕਲਸੀ, ਹਾਂਜੀ, ਗੁਰਦਿਆਲ ਸਿੰਘ, ਹਾਂਜੀ, ਕੁਲਵੰਤ ਕਲਸੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ, thank you ਜੀ ਸਾਰਿਆਂ ਦਾ ਬਹੁਤ।
ਇੱਦਾਂ ਹੀ ਆਉਂਦੇ ਰਹੋ ਚੈਨਲ ਤੇ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ ਇੱਕ ਦੂਜੇ ਨਾਲ।
Welcome ਆ, ਜਿੰਨੇ ਵੀ ਸਾਡੇ ਭੈਣ ਭਰਾ ਆਏ ਆ, ਸਾਰਿਆਂ ਨੂੰ ਬਹੁਤ ਬਹੁਤ thank you. ਔਰ ਇੱਦਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰੀਏ, ਇੱਦਾਂ ਹੀ ਆਪਾਂ ਬਾਤਾਂ ਪਾਉਂਦੇ ਰਹੀਏ, ਗਲਤ ਸਹੀ ਆਨਸਰ ਦਿੰਦੇ ਰਹੀਏ।
ਬਿਲਕੁਲ।
ਯੂਟਿਊਬ ਵਾਲੇ ਸਾਡੇ ਜਿਹੜੇ ਭੈਣ ਭਰਾ ਆ, ਉਹ ਸਾਰੇ ਸਾਨੂੰ ਸਬਸਕ੍ਰਾਈਬ ਕਰ ਲਿਆ, ਕਮੈਂਟ ਵੀ ਕਰਿਆ ਕਰੋ। ਜਿੰਨੇ ਜ਼ਿਆਦਾ ਕਮੈਂਟ ਆਉਣਗੇ, ਸਾਨੂੰ ਬਹੁਤ ਖੁਸ਼ੀ ਹੁੰਦੀ। ਚਾਹੁੰਦੇ ਆ ਕਿ ਆਪਣਾ punjabi culture ਜਿਹੜਾ ਇੱਦਾਂ ਹੀ ਆਪਾਂ ਅੱਗੇ ਦੀ ਅੱਗੇ ਲੈ ਕੇ ਜਾਈਏ। Punjabi culture ਭੁੱਲਦੇ ਜਾ ਰਹੇ ਬੱਚੇ ਹੁਣ ਜਿਹੜੇ ਆਪਣੇ ਬਾਹਰ ਗਏ ਆ, ਬਾਹਰਲੀਆਂ ਕੰਟਰੀਆਂ ਵਿੱਚ, ਉਹਨਾਂ ਲਈ ਇਹ ਬਹੁਤ ਜ਼ਰੂਰੀ ਆ, ਪੁਰਾਣੀਆਂ ਗੱਲਾਂ ਉਹਨਾਂ ਦੇ ਨਾਲ ਕਰੀਏ, ਬਾਤਾਂ ਪਾਈਏ, ਕਹਾਣੀਆਂ ਸੁਣਾਈਏ। ਹਾਂਜੀ, ਇੱਦਾਂ ਆ ਵੀ ਪੁਰਾਣੇ ਜ਼ਮਾਨੇ 'ਚ ਇੱਦਾਂ ਹੀ ਆਪਾਂ ਕਿਸੇ ਦੇ ਘਰ ਵੀ ਜਾਈਦਾ ਸੀਗਾ, ਹੈ ਨਾ, ਤਾਂ ਸਾਡੇ ਘਰ ਵੀ ਆਉਂਦੇ ਹੁੰਦੇ ਸੀ ਪ੍ਰਾਹੁਣੇ। ਕੋਈ ਇੱਕ ਦਾਲ ਬਣਾ ਲੈਣੀ ਜਾਂ ਮਾੜਾ ਜਿਹਾ ਦਹੀਂ ਪਿਆ ਹੋਣਾ ਘਰ ਵਿੱਚ, ਤਾਂ ਉਹੀ ਚਲੋ ਬੂੰਦੀ ਪਾ ਲੈਣੀ ਵਿੱਚ, ਚਲੋ ਹੈ ਨਾ, ਉਹਨਾਂ ਰੋਟੀ ਖਾ ਲੈਣੀ। ਜਿਹੜਾ ਵੀ ਪ੍ਰਾਹੁਣਾ ਆਇਆ ਬੜਾ ਖੁਸ਼ ਹੋ, ਗੱਲਾਂ ਕਰੀ ਜਾਣੀਆਂ ਬੈਠਿਆਂ ਨੇ, ਬੜਾ ਬੜਾ ਚਿਰ, ਕਿੰਨਾ ਕਿੰਨਾ ਚਿਰ ਗੱਲਾਂ ਹੀ ਕਰਦੇ ਰਹਿਣਾ। ਤਾਂ ਫਿਰ ਬੜੇ ਖੁਸ਼ ਹੋ ਕੇ ਉਹਨਾਂ ਨੇ ਜਾਣਾ ਸ਼ਾਮ ਨੂੰ। ਕੋਈ ਕੋਕਾ ਕੋਲਾ ਨਹੀਂ ਹੁੰਦਾ ਸੀ, ਕੋਈ ਲਿਮਕੇ ਨਹੀਂ ਹੁੰਦੇ ਸੀ, ਕੋਈ ਕੁਛ ਨਹੀਂ ਸੀ ਇੱਦਾਂ ਦਾ ਹੁੰਦਾ, ਹੈ ਨਾ, ਉਹਨਾਂ ਨੂੰ ਪਿਲਾਉਣ ਨੂੰ ਵੀ। ਬਿਲਕੁਲ। ਕਹਿਣਾ ਕੱਚੀ ਲੱਸੀ ਘੋਲ ਲਓ ਤਾਂ ਉਹਦੇ 'ਚ ਮਿੱਠਾ ਪਾ ਲਓ, ਉਹੀ ਪ੍ਰਾਹੁਣਿਆਂ ਨੂੰ ਮਾੜਾ ਜਿਹਾ ਠੰਡਾ ਕਰਕੇ ਉਹੀ ਦੇ ਦੇਣਾ।
ਇਸੇ ਲਈ ਆਪਾਂ ਇੱਕ ਦੂਜੇ ਤੋਂ ਦੂਰ ਹੋਈ ਜਾਂਦੇ ਆਂ। ਹਾਂਜੀ। ਕਿਉਂਕਿ ਹੁਣ ਜਿਹੜੇ ਪ੍ਰਾਹੁਣੇ ਆ, ਬਹੁਤ ਮਹਿੰਗੇ ਪੈਂਦੇ ਆ।
ਸਹੀ ਗੱਲ ਆ।
ਆਪਾਂ ਕਈ ਵਾਰੀ ਆਪਾਂ ਨੂੰ ਫਾਰਮੈਲਿਟੀ ਕਰਨੀ ਪੈਂਦੀ ਆ, ਹੈ ਨਾ। ਕੋਈ ਆਪਣੇ ਰਿਸ਼ਤੇਦਾਰ ਚਾਹ ਦੇ ਟਾਈਮ ਨਾਲ ਆ ਗਏ ਤੇ ਆਪਾਂ ਨੂੰ ਪਹਿਲੋਂ ਕੋਕ ਲਿਆਉਣਾ ਜੀ, ਕੋਕ ਲਿਆਓ ਜੀ, ਹੈ ਨਾ, ਕੋਕ ਪਿਲਾਓ, ਹੈ ਨਾ। ਉਦੋਂ ਬਾਅਦ ਫਿਰ ਆਪਾਂ ਨੂੰ ਚਾਹ ਦੇ ਨਾਲ ਕੁਛ ਚਾਹੀਦਾ, ਸਮੋਸੇ ਜਾਂ ਉਰਾ ਪਰਾ ਤਿੰਨ ਚਾਰ ਚੀਜ਼ਾਂ ਉਹ ਚਾਹੀਦੀਆਂ, ਹੈ ਨਾ। ਤੇ ਜੇ ਉਹਨਾਂ ਨੇ ਰਾਤ ਰਹਿਣਾ ਆ ਤੇ ਫਿਰ ਰਾਤ ਨੂੰ ਕਈ ਕੁਛ ਚਾਹੀਦਾ, ਦੋ ਤਿੰਨ ਸਬਜ਼ੀਆਂ ਨਾਲ ਕੁਛ ਮਿੱਠਾ ਜਾਂ ਆਈਸਕ੍ਰੀਮ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ, ਹੈ ਨਾ। ਤੇ ਦੇਖ ਲਓ ਕਿੱਥੇ ਕੰਮ ਜਾਂਦਾ। ਤੇ ਇਸ ਲਈ ਹੁਣ ਉਹ ਦਿਖਾਵਾ ਜ਼ਿਆਦਾ ਰਹਿ ਗਿਆ ਤੇ ਪਿਆਰ ਘਟਦਾ ਜਾਂਦਾ।
ਪਿਆਰ ਘਟਦਾ ਜਾਂਦਾ।
ਪ੍ਰਾਹੁਣਚਾਰੀ ਹੁਣ ਤਦੇ ਹੀ ਜਲਦੀ ਕਿਤੇ ਹੁਣ ਕੋਈ ਕਿਸੇ ਨਾਲ ਮਿਲਦਾ ਨਹੀਂ, ਕੋਈ ਕਿਸੇ ਨੂੰ ਬੁਲਾਉਂਦਾ ਨਹੀਂ ਗਾ, ਹੈ ਨਾ। ਅੱਗੇ ਸੀਗਾ ਪ੍ਰਾਹੁਣੇ ਨੇ ਆਉਣਾ, ਭਾਵੇਂ ਚਾਰ ਪ੍ਰਾਹੁਣੇ ਆ ਜਾਣ, ਜੋ ਤੁਹਾਡੇ ਘਰ ਦੇ ਵਿੱਚ ਬਣਿਆ ਹੁੰਦਾ ਸੀ, ਕੋਈ ਦਾਲ ਇੱਕ ਬਣੀ ਹੁੰਦੀ, ਜੇ ਨਹੀਂ ਵੀ ਹੁੰਦੀ ਸੀ ਨਾ, ਗੰਢੇ ਨਾ ਤੇ ਅਚਾਰ ਨਾਲ ਦਹੀਂ ਨਾਲ ਰੋਟੀ ਦੇ ਦਿਓ, ਉਹ ਤਾਂ ਵੀ ਉਹ ਖੁਸ਼ ਹੋ ਜਾਂਦੇ ਤੇ ਸਾਰੀ ਰਾਤ ਬੈਠੇ ਗੱਲਾਂ ਕਰਦੇ ਰਹਿੰਦੇ ਹੁੰਦੇ ਸੀ।
ਹਾਂਜੀ, ਉਹੀ ਮੈਂ ਦੱਸਦੀ ਹਾਂ।
ਆਪਣੀਆਂ ਕਬੀਲਦਾਰੀ ਦੀਆਂ, ਤੁਸੀਂ ਕਿੱਦਾਂ ਆ, ਤੁਹਾਨੂੰ ਕੋਈ ਲੋੜ ਤਾਂ ਨਹੀਂ, ਸਾਡੇ ਨਾਲ ਦੱਸੋ।
ਹਾਂਜੀ। ਹਾਂ,
ਇੱਕ ਦੂਜੇ ਨਾਲ ਦੁੱਖ ਸਾਂਝਾ ਕਰਦੇ ਹੁੰਦੇ ਸੀ।
ਕਰਦੇ ਹੁੰਦੇ ਸੀ, ਹਾਂਜੀ ਹਾਂ।
ਤੇ ਹੁਣ ਤਾਂ ਖਾ ਪੀ ਕੇ ਆਰਾਮ ਨਾਲ ਸੌਂ ਜਾਂਦੇ ਆ। ਜੇ ਕੋਈ ਵਿੱਚ ਕੋਈ ਚੀਜ਼ ਦੀ ਕਮੀ ਰਹਿ ਗਈ, ਉਹ ਵੀ ਕਹਿੰਦੇ ਵੀ ਸਾਡੀ ਤਾਂ ਸੇਵਾ ਨਹੀਂ ਹੋਈ।
ਹਾਂਜੀ ਹਾਂ।
ਹੁਣ ਸੇਵਾ ਵਾਲਾ ਕੰਮ ਰਹਿ ਗਿਆ, ਪਿਆਰ ਵਾਲਾ ਕੰਮ ਨਹੀਂ ਰਹਿ ਗਿਆ।
ਜੇ ਆਪਾਂ ਜਾਈਏ ਤਾਂ ਜੇ ਅੱਗੇ ਸ਼ੱਕਰ ਘੇ ਨਾਲ ਵੀ ਕਹਿੰਦੇ ਹੁੰਦੇ ਸੀ ਨਾ ਰੋਟੀ ਖਿਲਾਉਂਦੇ ਹੁੰਦੇ ਹੈ ਨਾ।
ਸ਼ੱਕਰ ਘੇ ਨਾਲ ਰੋਟੀ, ਉਹਦੇ ਨਾਲ ਹੀ ਪ੍ਰਾਹੁਣੇ ਬਹੁਤ ਖੁਸ਼ ਹੋ ਜਾਂਦੇ ਸੀ, ਸ਼ੱਕਰ ਘੇ ਨਾਲ ਰੋਟੀ ਖਾ ਕੇ, ਹੈ ਨਾ, ਬੜੇ ਖੁਸ਼ ਹੁੰਦੇ ਸੀ ਵੀ ਬਹੁਤ ਸਾਨੂੰ ਇਹ ਆਨੰਦ, ਕਿਉਂਕਿ ਉਹ ਮਿਲਣ ਆਉਂਦੇ ਸੀ ਦਿਲੋਂ, ਨਾ ਕਿ ਇਹ ਵੀ ਹਾਂ ਵੀ ਸਾਡੀ ਸੇਵਾ ਨਹੀਂ ਹੋਈ, ਸਾਨੂੰ ਸੇਵਾ ਕਰੋ, ਉਹ ਕਰੋ।
ਹਾਂ, ਹੋਰ ਕੀ। ਹਾਂ, ਦਿਲੋਂ ਮਿਲਣ ਆਉਂਦੇ। ਹਾਂਜੀ ਹਾਂ, ਬੜੀ ਦੂਰੋਂ ਦੂਰੋਂ ਆਉਂਦੇ ਹੁੰਦੇ ਸੀ।
ਅਤੇ ਆਉਂਦੇ ਹੁੰਦੇ ਸੀਗੇ, ਰਾਤ ਵੀ ਰਹਿਣਾ ਉੱਥੇ ਹੀ ਮੰਜੇ 'ਤੇ, ਉਹ ਜਿੱਦਾਂ ਦਾ ਮੰਜਾ ਹੁੰਦਾ ਸੀ ਟੁੱਟਾ ਭੱਜਾ ਜਿਹਾ, ਉੱਤੇ ਹੀ ਸੌਂ ਜਾਣਾ।
ਹੂੰ। ਉੱਥੇ ਸੌਂ ਜਾਣਾ।
ਸਾਰਿਆਂ ਨੂੰ ਬੜੇ ਖੁਸ਼ ਹੋ ਕੇ ਉੱਠਣਾ ਸਵੇਰ ਨੂੰ, ਫੇਰ ਬਹਿਣਾ ਸਵੇਰ ਨੂੰ, ਗੱਲਾਂ ਬਾਤਾਂ ਕਰਨੀਆਂ।
ਹਾਂ।
ਉਹ ਪਿਆਰ ਨਹੀਂ ਰਹਿ ਗਿਆ, ਦਿਖਾਵਾ ਰਹਿ ਗਿਆ।
ਹਾਂਜੀ। ਬਸ ਦਿਖਾਵਾ ਰਹਿ ਗਿਆ।
ਅਤੇ ਇਹ ਆਪਾਂ ਦੇਖਦੇ ਰਹਿੰਦੇ ਹਾਂ ਕਿ ਜਿਹੜੇ ਪ੍ਰਾਹੁਣੇ ਆਏ ਆ, ਇਹ ਸਾਡੇ ਲਈ ਕੀ ਲੈ ਕੇ ਆਏ ਆ ਅਤੇ ਹੁਣ ਅਸੀਂ ਇਹਨਾਂ ਨੂੰ ਕੀ ਦੇਣਾ ਹੈ, ਹੈ ਨਾ।
ਹਾਂਜੀ। ਇਹਨਾਂ ਨੂੰ ਕੀ ਦੇਣਾ। ਹੂੰ।
ਆਪਾਂ ਇਸੇ ਚੱਕਰ 'ਚ ਪੈ ਗਏ ਹਾਂ ਔਰ ਇਸ ਲਈ ਇਹ ਜਿਹੜੇ ਪ੍ਰਾਹੁਣਚਾਰੀ ਆ, ਜਿਹੜੇ ਆਪਣਾ ਪਿਆਰ ਆ, ਉਹ ਖਤਮ ਹੁੰਦਾ ਜਾਂਦਾ।
ਹਾਂਜੀ।
ਸੋ ਇਸ ਲਈ ਆਪਾਂ ਇੱਕ ਵਾਰੀ ਫੇਰ ਇਸ ਚੀਜ਼ ਨੂੰ ਸ਼ੁਰੂਆਤ ਕਰੀਏ, ਇਸ ਚੀਜ਼ ਦੀ ਸ਼ੁਰੂਆਤ ਕਰੀਏ ਆਪਾਂ ਕਿ ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਉੱਥੇ ਪਹਿਲਾਂ ਤਾਂ ਲੈਣ ਦੇਣ ਦਾ ਚੱਕਰ ਨਹੀਂ ਹੋਣਾ ਚਾਹੀਦਾ।
ਹਾਂਜੀ। ਲੈਣ ਦੇਣ ਦਾ ਚੱਕਰ ਨਹੀਂ ਹੋਣਾ ਚਾਹੀਦਾ।
ਬਾਕੀ ਜੇ ਰੋਟੀ ਛਕਣੀ ਹੈ, ਜੇ ਅਗਲਾ ਛਕਾਉਂਦਾ ਤਾਂ ਉਹਨੂੰ ਕਹੋ ਇੱਕ ਦਾਲ ਨਾਲ ਰੋਟੀ ਖਾਵਾਂਗੇ ਜਾਂ ਇੱਕ ਸਬਜ਼ੀ ਨਾਲ ਰੋਟੀ ਖਾਵਾਂਗੇ, ਪੰਜ ਚਾਰ ਚੀਜ਼ਾਂ ਨਹੀਂ ਚਾਹੀਦੀਆਂ।
ਹਾਂਜੀ। ਹਾਂਜੀ। ਹਾਂ, ਬਿਲਕੁਲ।
ਇਸ ਲਈ ਇਹਨਾਂ ਚੀਜ਼ਾਂ ਤੋਂ ਬਚੋ ਅਤੇ ਆਪਾਂ ਦੁਬਾਰਾ ਇੱਕ ਪਿਆਰ ਵਾਲੇ ਰਿਸ਼ਤੇ ਨੂੰ ਸ਼ੁਰੂ ਕਰੀਏ।
ਹਾਂਜੀ।
ਇਹ ਫੋਰਮੈਲਟੀਆਂ ਵਾਲੇ ਰਿਸ਼ਤੇ ਨੂੰ ਛੱਡ ਦਿਓ, ਜਿਹਦੇ ਵਿੱਚ ਜਾ ਕੇ ਉਹ ਬੁੜੀਆਂ ਵੀ ਦੇਖਦੀਆਂ ਰਹਿੰਦੀਆਂ, ਕਿਹੜਾ ਸੂਟ ਦਿੱਤਾ, ਦਾਲ ਪਾਣੀ ਦਿੱਤਾ, ਸੱਟ ਦਿਓ ਇਹਨੂੰ, ਦੇ ਦਿਆਂਗੇ ਕਿਸੇ ਨੂੰ, ਦੇ ਦਿਆਂਗੇ।
ਹੂੰ। ਹੂੰ।
ਉਹਦੇ ਨੂੰ ਦਿਓ ਨਾ।
ਦਿਓ ਹੀ ਨਾ, ਹਨਾ।
ਅਤੇ ਆਪਣੇ ਘਰ ਜਿਹੜਾ, ਜੇ ਤੁਸੀਂ ਆਪਣੇ ਤੋਂ ਸ਼ੁਰੂਆਤ ਕਰੋ, ਕਿਤੇ ਜਾਂਦੇ ਆ ਕਿਸੇ ਵੀ ਰਿਸ਼ਤੇਦਾਰ ਦੇ, ਉਹਨੂੰ ਕਹੋ ਵੀ ਜੇ ਰੋਟੀ ਦਾ ਜੇ ਟਾਈਮ ਹੋਇਆ ਤਾਂ ਉਹਨੂੰ ਕਹੋ ਰੋਟੀ ਜੇ ਛਕਾਉਣੀ ਹੈ ਤਾਂ ਇੱਕ ਦਾਲ ਨਾਲ ਜਾਂ ਇੱਕ ਸਬਜ਼ੀ ਨਾਲ ਖਾਵਾਂਗੇ, ਜਿਹੜਾ ਫੁਲਕਾ ਛਕਣਾ, ਫੋਰਮੈਲਿਟੀ ਨਹੀਂ ਚਾਹੀਦੀ।
ਹੂੰ। ਸਹੀ ਗੱਲ ਹੈ, ਸਹੀ ਗੱਲ।
ਔਰ ਦੇਖੋ ਤੁਹਾਡੇ ਮਨ ਨੂੰ ਵੀ ਕਿੰਨਾ ਸਕੂਨ ਮਿਲਦਾ ਅਤੇ ਜਿਹੜਾ ਬੰਦਾ ਤੁਹਾਨੂੰ ਫੁਲਕਾ ਛਕਾਊਗਾ ਉਹਦੇ ਮਨ ਨੂੰ ਵੀ ਕਿੰਨਾ ਸਕੂਨ ਮਿਲਣਾ, ਹੈ ਨਾ।
ਹਾਂਜੀ, ਬਿਲਕੁਲ।
ਅਤੇ ਉਹ ਵੀ ਤੁਹਾਨੂੰ ਜ਼ਰੂਰ ਯਾਦ ਕਰੂਗਾ, ਫੇਰ ਦੁਬਾਰਾ ਕਹੂਗਾ ਵੀ ਜ਼ਰੂਰ ਆਓ ਤੁਸੀਂ, ਜ਼ਰੂਰ ਮਿਲੋ। ਅਤੇ ਜਦੋਂ ਇੱਕ ਵਾਰੀ ਪ੍ਰਾਹੁਣੇ ਪੰਜ ਆਣ ਕੇ ਬੱਸ ਕਰਾ ਜਾਂਦੇ ਨਾ ਬੰਦੇ ਦੀ, ਅਤੇ ਮੁੜ ਕੇ ਬੰਦਾ ਕਹਿੰਦਾ ਹੁਣ ਯਾਰ 2 ਮਹੀਨੇ ਹੁਣ ਨਾ ਹੀ ਆਉਣ, ਹੁਣ ਇੱਦਾਂ ਹੀ ਮਹੀਨੇ ਦੋ ਨਿਕਲ ਜਾਣ ਤਾਂ ਚੰਗੀ ਗੱਲ ਆ, ਹੈ ਨਾ।
ਹੁਣ ਨਾ ਹੀ ਆਉਣ। ਸਹੀ ਗੱਲ ਆ।
ਅਤੇ ਇਸ ਲਈ ਆਪਾਂ ਪਿਆਰ ਵਾਲਾ ਰਿਸ਼ਤਾ ਸ਼ੁਰੂ ਕਰੀਏ, ਨਾ ਕਿ ਫੋਰਮੈਲਟੀਆਂ, ਨਾ ਕਿ ਦਿਖਾਵੇ ਵਾਲੇ ਰਿਸ਼ਤੇ, ਹੈ ਨਾ।
ਹਾਂ, ਸਹੀ ਗੱਲ ਹੈ, ਹਾਂ।
ਇਹ ਆਪਾਂ ਨੂੰ ਬੰਦ ਕਰਨਾ ਚਾਹੀਦਾ।
ਦੁੱਖ ਸੁੱਖ ਵਿੱਚ ਕੰਮ ਆਉਣ ਵਾਲਾ ਬੰਦਾ ਹੋਣਾ ਚਾਹੀਦਾ ਆ, ਜਿਹੜਾ ਤੁਹਾਡੇ ਨਾਲ ਖੜ੍ਹਨ ਵਾਲਾ ਹੋਵੇ, ਹੈ ਨਾ। ਜੇ ਤੁਹਾਨੂੰ ਕੋਈ ਦੁੱਖ ਤਕਲੀਫ ਆ ਤਾਂ ਤੁਹਾਡੇ ਨਾਲ ਖੜ੍ਹੇ ਹੋਣ ਵਾਲਾ ਹੋਵੇ, ਨਾ ਕਿ ਤੁਹਾਡੇ ਕੋਲ ਖਾ ਪੀ ਕੇ ਕਵੇ ਹਾਂਜੀ ਠੀਕ ਆ ਜੀ, ਓਕੇ ਜੀ, ਚੰਗਾ ਜੀ, ਹੁਣ ਅਗਾਂਹ ਕੋਈ ਲੋੜ ਨਹੀਂ ਤੁਹਾਡੀ, ਹੈ ਨਾ।
ਓਕੇ ਜੀ, ਬਿਲਕੁਲ
ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਇੱਦਾਂ ਦਾ ਹੀ ਹੋਣਾ ਚਾਹੀਦਾ ਜੇ ਕੋਈ ਵੀ ਭੈਣ ਭਰਾ ਮਿਲਦਾ ਇੱਕ ਦੂਜੇ ਨਾਲ ਤਾਂ ਦੁੱਖ ਸੁੱਖ ਵਿੱਚ ਖੜ੍ਹੇ ਹੋਣ ਵਾਲਾ ਹੋਵੇ।
ਬਿਲਕੁਲ ਬਿਲਕੁਲ।
ਇਹ ਹੁੰਦੀ ਹੈ ਜ਼ਿਆਦਾ ਸੇਵਾ, ਅਸਲੀ ਸੇਵਾ ਤਾਂ ਇਹੀ ਹੈ ਜਿਹੜਾ ਤੁਹਾਡੇ ਨਾਲ ਖੜ੍ਹੇ ਹੋਣ ਵਾਲਾ ਤੇ ਦੁੱਖ ਸੁੱਖ ਵੇਲੇ, ਔਰ ਤੁਹਾਡੀਆਂ ਵਾਧੂ ਗੱਲਾਂ ਨਾ ਕਰੇ, ਕਵੇ ਠੀਕ ਆ ਮੇਰਾ ਭੈਣ ਭਰਾ ਮੇਰੇ ਨਾਲ ਖੜ੍ਹਾ ਆ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਇਹੀ
ਤਾਂ ਇਹ ਦੇਣ ਲੈਣ ਜਿਹੜਾ ਬੇਕਾਰ ਚੀਜ਼ਾਂ ਆ।
ਬਿਲਕੁਲ
ਦੁਨਿਆਵੀ ਚੀਜ਼ਾਂ ਆਪਾਂ ਦੇ ਲੈ کے مڑ کے فیر اوہ آپاں ایدھر اودھر ای کردے آں۔
بالکل، بالکل۔ سو اج دیاں ساڈیاں ایہی گلاں باتاں سی تہاڈے نال جیہڑیاں اسیں سانجھیاں کیتیاں۔ ہاں جی۔ اور آپاں ایہدے تے عمل کرنا شروع کریے۔ ہاں جی۔ پہلاں تاں اسیں کراں گے، فیر ای اسیں کسے نوں کہہ سکدے آں، ہے نا؟ تے ایہہ تے عمل ਕਰਨਾ ਸ਼ੁਰੂ ਕਰੀਏ ਤੇ ਰਿਸ਼ਤਿਆਂ ਨੂੰ ਆਪਾਂ ਹੋਰ ਨਜ਼ਦੀਕ ਕਰੀਏ। ਤੇ ਜਦੋਂ ਆਪਾਂ ایداں دے کم ਸ਼ੁਰੂ ਕਰਾਂਗੇ، ਰਿਸ਼ਤੇ ਆਪੇ ਈ ਨਜ਼ਦੀਕ ਆਉਣ ਲੱਗ پینے۔ ਹਾਂ ਜੀ। ਹੈ ਨਾ? ਸੋ ਅੱਜ ਦੀਆਂ ਗੱਲਾਂ ਬਾਤਾਂ ਸਾਡੀਆਂ ਇਹੀ ਸੀ ਤੇ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂ ਜੀ, ਅੱਜ ਦੀ ਬਾਤ ਹੈਗੀ ਆ ਜੀ, ਇੱਕ ਲਾਠੀ ਦੀ ਸੁਣੋ ਕਹਾਣੀ, ਲੁਕਿਆ ਜਿਸ ਵਿੱਚ ਮਿੱਠਾ ਪਾਣੀ।
ਇੱਕ ਲਾਠੀ ਦੀ ਸੁਣੋ ਕਹਾਣੀ, ਲੁਕਿਆ ਜਿਸ ਵਿੱਚ ਮਿੱਠਾ ਪਾਣੀ। ਸੋ ਇਹ ਸਾਡੀ ਬਾਤ ਆ ਜੀ ਅੱਜ ਦੀ, ਤੇ ਹੁਣ ਤੁਸੀਂ ਬਾਤ ਦਾ ਜਵਾਬ ਦੇਣਾ।
ਐਤਕੀਂ ਬੁੱਝ ਲਵੋਗੇ।
ਤੇ ਕੋਈ ਗੱਲ ਨਹੀਂ, ਬਾਤ ਨਹੀਂ ਵੀ ਆਉਂਦੀ ਪਰ ਤੁਸੀਂ ਜ਼ਰੂਰ ਆਉਣਾ, ਹੈ ਨਾ? ਤੇ ایداں ਈ ਆਉਂਦੇ ਰਹੀਓ، ایداں ਈ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ। ਸੋ ਅਗਲੀ ਵਾਰੀ ਆਪਾਂ ਫੇਰ ਮਿਲਦੇ ਆਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।